ਤੁਸੀਂ ਵੇਖੀ ਜਾ ਰਹੇ ਹੋ Aikam TV ਪ੍ਰੋਗਰਾਮ। ਹੁਣ ਸਮਾਂ ਹੁੰਦਾ ਹੈ C W C immigration ਤੋਂ ਕੁਝ ਕੈਨੇਡੀਅਨ ਇਮੀਗ੍ਰੇਸ਼ਨ ਦੀਆਂ ਟਿਪਸ ਲੈਣ ਦਾ। ਗੁਰਪ੍ਰੀਤ ਖਹਿਰਾ ਜੀ ਸਾਡੇ ਸਟੂਡੀਓ 'ਚ ਆਏ ਹੋਏ ਨੇ, ਉਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਸਾਹਿਬ ਅਤੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਖਹਿਰਾ ਸਾਹਿਬ, ਪਿਛਲੇ ਕੁਝ ਕੁ ਸਮੇਂ ਤੋਂ ਵੀਹ ਸੌ ਵੀਹ ਤੋਂ ਬਾਅਦ ਵਿੱਚ ਜਿਹੜੇ ਇੱਥੇ ਲੋਕਾਂ ਨੇ ਆਪਣੇ ਪੇਰੈਂਟ ਕੈਨੇਡਾ 'ਚ ਮੰਗਾਉਣੇ ਹੁੰਦੇ ਸੀ, ਉਹ ਜਿਹੜੀਆਂ ਇਨਵੀਟੇਸ਼ਨ ਐਪਲੀਕੇਸ਼ਨਸ ਹੁੰਦੀਆਂ ਸੀ, ਉਹ ਸਰਕਾਰ ਨੇ ਹਲੇ ਖੋਲ੍ਹੀਆਂ ਨਹੀਂ।
ਜੀ।
ਜਿਹੜੇ ਪੇਰੈਂਟ ਪਹਿਲਾਂ ਕੈਨੇਡਾ ਵਿੱਚ ਆਏ ਹੋਏ ਨੇ, ਉਹਨਾਂ ਦੇ ਪੱਕੇ ਹੋਣ ਦਾ ਕੋਈ ਰਾਹ ਹੈਗਾ?
ਆ ਬਿਲਕੁਲ ਰਾਏ ਸਾਹਿਬ, ਸੋ ਇਨਵਾਈਟ ਕਿਉਂ ਨਹੀਂ ਸੱਦੇ ਸਰਕਾਰ ਨੇ? ਸਭ ਤੋਂ ਪਹਿਲਾਂ ਤਾਂ because ਇੱਕ ਕੋਟਾ ਸਿਸਟਮ ਹੈਗਾ, ਸੋ ਸਰਟਨ ਕੋਟਾ ਤੋਂ ਵੱਧ ਪੇਰੈਂਟਸ, ਗ੍ਰੈਂਡ ਪੇਰੈਂਟਸ ਹਰ ਇੱਕ ਸਾਲ ਨਹੀਂ ਆ ਸਕਦੇ।
ਹੂੰ ਹੂੰ ਅੱਛਾ।
ਤੇ ਹੁਣ ਓਵਰਆਲ ਕੋਟਾ ਵੀ ਐਤਕੀ ਸਰਕਾਰ ਨੇ ਘਟਾਤਾ, ਤਾਂ ਆਫ ਕੋਰਸ ਉਹਦੇ ਨਾਲ ਪੇਰੈਂਟਸ, ਗ੍ਰੈਂਡ ਪੇਰੈਂਟਸ ਦੇ ਨੰਬਰਸ ਵੀ ਘਟਣਗੇ।
ਹੂੰ ਜੀ।
ਸੋ ਜਿਹੜੇ ਲੋਕਾਂ ਨੂੰ ਆਲਰੇਡੀ ਇਨਵਾਈਟ ਗਿਆ ਵਾ, ਉਹ ਤੋਂ ਵੱਧ ਤਾਂ ਇਨਵਾਈਟ ਹੋਰ ਲੋਕਾਂ ਨੂੰ ਸੱਦਿਆ ਨਹੀਂ ਜਾ ਸਕਦਾ ਹੈਗਾ, ਕਿਉਂਕਿ ਉਹਨੂੰ ਕਲੀਅਰ ਹੋਣ ਨੂੰ ਵੀ ਹਲੇ ਚਾਰ ਜਾਂ ਪੰਜ ਸਾਲ ਲੱਗਣੇ ਹੈਗੇ ਆ।
ਹੂੰ ਹੂੰ ਹੂੰ
ਹੁਣ ਜਿਹੜੇ ਲੋਕ ਇੱਥੇ ਚਾਰ ਜਾਂ ਪੰਜ ਸਾਲ ਤੋਂ ਰਹਿ ਰਹੇ ਨੇ ਜੀ, ਉਹਨਾਂ ਲਈ ਤਾਂ ਬਹੁਤ ਵੱਡਾ ਪ੍ਰੈਜੁਡਿਸ ਹੈਗਾ।
ਹੂੰ ਹੂੰ
ਪਰ ਜੋ ਕਾਨੂੰਨ ਕਹਿੰਦਾ ਹੈ, ਉਹ ਮਿਨਿਸਟਰ ਆਫ ਇਮੀਗ੍ਰੇਸ਼ਨ ਨੂੰ ਅਧਿਕਾਰ ਦਿੰਦਾ ਹਿਊਮੈਨਿਟੇਰੀਅਨ ਕੰਪੈਸ਼ਨੇਟ ਗਰਾਊਂਡਸ ਕੰਸੀਡਰ ਕਰਨ ਦਾ।
ਜੀ।
ਸੋ ਸੈਕਸ਼ਨ ਪੱਚੀ ਕੀ ਕਹਿੰਦਾ ਹੈ ਕਿ ਮਿਨਿਸਟਰ ਆਫ ਇਮੀਗ੍ਰੇਸ਼ਨ ਕੋਲੇ ਅਧਿਕਾਰ ਹੈ ਕਿ ਉਹ ਕਿਸੇ ਦੀਆਂ ਵੀ ਸਾਰੀਆਂ ਕੰਡੀਸ਼ਨਸ ਨੂੰ ਛੋਟ ਦੇ ਸਕਦਾ ਹੈ, ਐਗਜ਼ੈਂਪਟ ਕਰ ਸਕਦਾ ਹੈ, ਜੇ ਉੱਥੇ ਹਿਊਮੈਨਿਟੇਰੀਅਨ ਕੰਪੈਸ਼ਨ ਗਰਾਊਂਡਸ ਹੈਗੇ, ਮਤਲਬ ਕਿ ਇਨਸਾਨੀ ਤਰਸ ਦਾ ਆਧਾਰ ਹੈਗਾ।
ਹੂੰ ਹੂੰ
ਹੁਣ ਇਨਸਾਨੀ ਤਰਸ ਦਾ ਆਧਾਰ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪੇਰੈਂਟਸ ਦੀ ਉਮਰ ਹੈ। ਹੁਣ ਜਿਵੇਂ ਆਪ ਜੀ ਨੇ ਕਿਹਾ ਕਿ ਕੋਈ ਚਾਰ ਪੰਜ ਸਾਲ ਤੋਂ ਇੱਥੇ ਰਹਿ ਰਿਹਾ ਹੈ, ਤੇ ਉਹਦਾ ਤਾਂ ਐਸਟੈਬਲਿਸ਼ਡ ਹੈ ਨਾ ਕੈਨੇਡਾ ਦੇ ਵਿੱਚ, ਉਹਦੀਆਂ ਤਾਂ ਜੜ੍ਹਾਂ ਨੇ ਇੱਥੇ।
ਹੂੰ ਬਿਲਕੁਲ। ਹੂੰ
ਉਹਦੇ 'ਚ ਜਿਹੜੇ ਫੈਕਟਰਸ ਨੇ, ਸਭ ਤੋਂ ਪਹਿਲਾਂ ਤਾਂ ਇਹ ਦੇਖਿਆ ਜਾਣਾ ਕਿ ਉਹਨਾਂ ਦੀ ਉਮਰ ਕਿੰਨੀ ਹੈ। ਸੋ ਜਿੰਨੀ ਜ਼ਿਆਦਾ ਉਮਰ ਹੈ, ਉਨੀ ਕੰਪੈਸ਼ਨ ਦੇ ਫੈਕਟਰਸ ਜ਼ਿਆਦਾ ਹੈਗੇ ਨੇ।
ਹੂੰ ਹੂੰ
ਦੂਜੀ ਗੱਲ ਐਸਟੈਬਲਿਸ਼ਮੈਂਟ ਹੈ, ਮਤਲਬ ਉਹ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਨੇ।
ਰਹਿ ਰਿਹਾ। ਹੂੰ
ਫਿਰ ਉਹ ਤੋਂ ਬਾਅਦ ਆ ਗਿਆ ਬੈਲੈਂਸ ਆਫ ਫੈਮਿਲੀ, ਕਿ ਉਹਨਾਂ ਦਾ ਬਹੁਤਾ ਪਰਿਵਾਰ ਕਿੱਥੇ ਰਹਿੰਦਾ ਹੈਗਾ।
ਜੀ
And last but not the least, ਉਹ ਹੈਗਾ best interest of children. So ਜਿਹੜੇ ਉਹਨਾਂ ਦੇ ਗ੍ਰੈਂਡ ਚਿਲਡਰਨ ਨੇ, ਉਹਨਾਂ ਦੇ ਦੋਹਤੇ ਦੋਹਤੀਆਂ, ਉਹਨਾਂ ਦੇ ਪੋਤੇ ਪੋਤੀਆਂ, ਉਹਨਾਂ ਦਾ ਬੈਸਟ ਇੰਟਰਸਟ ਹੈ ਕਿ ਉਹਨਾਂ ਦੇ ਨਾਨਾ ਨਾਨੀ, ਦਾਦਾ ਦਾਦੀ ਉਹਨਾਂ ਦੇ ਨਾਲ ਰਹਿਣ, ਤਾਂ ਕਿ ਲੈਂਗੁਏਜ, ਰਿਲੀਜਨ, ਕਲਚਰ, ਇਹ ਉਹਨਾਂ ਨੂੰ ਜਾਣਕਾਰੀ ਸਾਰੀ ਮਿਲਦੀ ਰਹੇ।
ਜੀ ਜੀ
ਜੇ ਉਹਨਾਂ ਦੇ ਨਾਲ ਰਹਿਣਗੇ, ਉਹ ਤਾਂ ਵਾਂਝੇ ਰਹਿ ਜਾਣਗੇ ਜੀ ਉਹਨਾਂ ਤੋਂ।
ਸਹੀ। ਹੂੰ
ਤੇ ਦੂਜਾ, ਇਹਦੇ ਵਿੱਚੋਂ ਇਨਕਮ ਰਿਕੁਆਇਰਮੈਂਟ ਨਹੀਂ ਹੈਗੀ। ਸੋ ਕਿਉਂਕਿ ਇਨਕਮ ਰਿਕੁਆਇਰਮੈਂਟ ਹੈ, ਉਹ ਤੋਂ ਤਾਂ ਛੋਟ ਹੋ ਗਈ ਨਾ ਜਦੋਂ ਹਿਊਮੈਨਿਟੇਰੀਅਨ ਕੰਪੈਸ਼ਨ ਦੇ ਥੱਲੇ ਕਰਿਆ ਆਪਾਂ ਕੇਸ।
ਅੱਛਾ।
ਸੋ ਜੇ ਇਨਕਮ ਘੱਟ ਹੈ ਤੁਹਾਡੀ, ਤਾਂ ਉਨੇ ਹੀ ਤੁਹਾਡੇ ਚਾਂਸਸ ਜ਼ਿਆਦਾ ਹੈਗੇ ਨੇ।
ਹੂੰ ਹੂੰ
ਤੇ ਨਾਲ ਦੀ ਨਾਲ ਜਿਹੜੇ ਅਨਸਰਟਨਟੀ ਹੈ ਲੋਟਰੀ ਦੀ, ਕਿ ਮੇਰੀ ਵਾਰੀ ਆਊ, ਪਤਾ ਨਹੀਂ ਨਹੀਂ ਆਊਗੀ, ਮੈਂ ਕਿੰਨੀ ਵਾਰੀ ਨਾ ਪਾਇਆ, ਉਹਨੂੰ ਵੀ ਕੋਰਟ ਨੇ ਹੁਣ ਜਿਹੜਾ ਕੰਪੈਸ਼ਨੇਟ ਫੈਕਟਰ ਮੰਨਿਆ, ਜਿਹੜੀ ਅਨਸਰਟਨਟੀ ਹੈ, ਜਿੱਥੇ ਮੈਨੂੰ ਇਹੀ ਨਹੀਂ ਪਤਾ ਕਿ ਮੈਂ ਕਦੇ ਪੇਰੈਂਟਸ ਨੂੰ ਬੁਲਾ ਵੀ ਪਾਊਂਗਾ ਕਿ ਨਹੀਂ ਬੁਲਾ ਪਾਊਂਗਾ।
ਹੂੰ ਹੂੰ ਆਓ ਕਿ ਨਹੀਂ ਆਓ। ਹੂੰ ਹੂੰ
ਸੋ ਜੇ ਤੁਹਾਡੇ ਪੇਰੈਂਟਸ ਕਾਫੀ ਏਜ ਹੋ ਚੁੱਕੀ ਹੈ, ਉਹ ਤੁਹਾਡੇ ਨਾਲ ਲੰਬੇ ਸਮੇਂ ਤੋਂ ਕੈਨੇਡਾ 'ਚ ਰਹਿ ਰਹੇ ਨੇ, ਚਾਹੇ ਤੁਸੀਂ ਇਨਕਮ ਬਣਾਉਂਦੇ ਹੋ, ਚਾਹੇ ਨਹੀਂ ਬਣਾਉਂਦੇ ਹੈਗੇ, ਤੁਸੀਂ ਇਹ ਜ਼ਰੂਰ ਅਸੈਸਮੈਂਟ ਕਰਾਓ ਕਿ ਕੀ ਤੁਹਾਡੇ ਪੇਰੈਂਟਸ ਨੇ ਉਹ ਹਿਊਮੈਨਿਟੇਰੀਅਨ ਕੰਪੈਸ਼ਨੇਟ ਗਰਾਊਂਡ ਐਪਲੀਕੇਸ਼ਨ ਕਰਕੇ ਪਰਮਨੈਂਟ ਹੋ ਸਕਦੇ ਨੇ ਜਾਂ ਨਹੀਂ ਹੋ ਸਕਦੇ।
ਲਓ ਜੀ, ਜੇਕਰ ਤੁਹਾਡੇ ਕੋਲ ਵੀ ਕੋਈ ਕੈਨੇਡੀਅਨ ਇਮੀਗ੍ਰੇਸ਼ਨ ਦਾ ਸਵਾਲ ਹੈ, ਤੁਸੀਂ C W C immigration ਤੇ ਗੁਰਪ੍ਰੀਤ ਖਹਿਰਾ ਹੋਰਾਂ ਨੂੰ ਕਦੇ ਵੀ ਕਾਲ ਕਰ ਸਕਦੇ ਹੋ। ਇਹਨਾਂ ਦੇ ਦੁਨੀਆ ਭਰ 'ਚ ਬਹੁਤ ਸਾਰੇ ਦਫ਼ਤਰ ਨੇ, ਪੰਜਾਬ 'ਚ ਹੈ, ਦੁਬਈ 'ਚ ਹੈ, ਵੈਨਕੂਵਰ, ਐਬਸਫੋਰਡ ਤੇ ਬਰੈਂਪਟਨ 'ਚ ਵੀ। ਫੋਨ ਨੰਬਰ ਹੈ ਨੌਂ ਜ਼ੀਰੋ ਪੰਜ ਛੇ ਸੱਤ ਜ਼ੀਰੋ ਚੁਤਾਲੀ ਚੁਤਾਲੀ। ਸਲਾਹ ਮਸ਼ਵਰਾ ਬਿਲਕੁਲ ਫ੍ਰੀ ਹੁੰਦਾ ਹੈ। ਖਹਿਰਾ ਸਾਹਿਬ, ਆਉਣ ਲਈ ਤੇ ਇੰਨੀ ਸਾਰੀ ਜਾਣਕਾਰੀ ਦੇਣ ਲਈ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।